ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਬਣਾਉਣੇ ਆਪਾਂ ਵੀਡੀਓ, ਚੱਲਦੇ ਹਾਂ ਯੂਨੀਵਰਸਿਟੀ। ਗੱਡੀ ਹੋ ਗਈ ਸਾਫ਼, ਰੈਡੀ, ਚਲੋ ਫਿਰ। ਧੰਨ ਗੁਰੂ ਨਾਨਕ ਮੇਰੇ ਮਾਲਕਾ। ਆਪਾਂ ਪਹੁੰਚ ਗਏ ਤਲਵੰਡੀ ਤੇ ਕੱਲ ਮੀਂਹ ਸੀ ਬਾਹਲਾ ਤੇ ਉਹੀ ਹਾਲ ਸੀ ਪਹਿਲਾਂ ਵਾਲਾ ਤੇ ਜਲੋ ਜਲ ਹੋਈ ਪਿਆ ਸੀ ਸਾਰਾ ਸ਼ਹਿਰ। ਅੱਜ ਫੇਰ ਸੈੱਟ ਹੋ ਗਿਆ ਕਿਉਂਕਿ ਸੀਵਰੇਜ ਪਾਣੀ ਕੱਢਦੇ ਤਾਂ ਹੈਗੇ, ਪਰ ਜਦੋਂ ਮੀਂਹ ਪੈ ਜਾਂਦਾ, ਮੀਂਹ ਵਾਲਾ ਪਾਣੀ ਨਹੀਂ ਕੱਢਦੇ। ਸਤਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਜੈ ਮਾਲਕਾ, ਧੰਨ ਗੁਰੂ ਨਾਨਕ ਸਾਹਿਬ, ਸਭ ਦੀ ਭਲਾ ਕਰੇ, ਸਰਬੱਤ ਦਾ ਭਲਾ। ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੈ ਮਾਲਕਾ, ਸੁਖ ਸ਼ਾਂਤੀ। ਹਾਂਜੀ, ਆਪਾਂ ਪਹੁੰਚ ਗਏ ਯੂਨੀਵਰਸਿਟੀ। ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਅੱਜ ਬਲੌਗ 'ਚ ਜੋ ਵੀ ਕੁਝ ਹੋਇਆ ਯੂਨੀਵਰਸਿਟੀ ਦੇ ਵਿੱਚ। ਅੱਜ ਸੀ ਗਰਮੀ ਬਹੁਤ ਬਹੁਤ ਜ਼ਿਆਦਾ ਗਰਮੀ ਸੀ, ਐਂ ਲੱਗਦਾ ਵੀ ਮੀਂਹ ਆਊਗਾ ਪਰ ਆਇਆ ਨਹੀਂ। ਤੇ ਮੈਂ ਤੇ ਮਣੀਆਂ ਬੈਠੇ ਇੰਜੋਏ ਵਧੀਆ ਕਰਦੇ ਸੀ। ਅਸੀਂ ਬਣਾਈ ਸੀ ਕੱਪ ਮੈਗੀ, ਬਹੁਤ ਟੇਸਟੀ ਆ ਖਾਣ 'ਚ, ਬਹੁਤ ਘੈਂਟ ਆ ਸਿਰਾ ਮੈਗੀ। ਸੱਚੀ ਯਾਰ ਬਹੁਤ ਬਹੁਤ ਜ਼ਿਆਦਾ ਸਵਾਦ ਮੈਗੀ ਬਣਦੀ ਹੈ, ਬਹੁਤ ਬਹੁਤ ਜ਼ਿਆਦਾ। ਦੱਸੋ ਫਿਰ ਕਿਹਨੇ ਕਿਹਨੇ ਖਾਧੀ ਹੋਈ ਹੈ ਕੱਪ ਮੈਗੀ? ਵੈਸੇ ਗਰਮੀ ਤਾਂ ਰੋਜ਼ ਹੀ ਪੈਂਦੀ ਹੈ, ਚੱਲ ਅੱਜ ਵੱਧ ਲਾ ਲਾ ਗਰਮੀ। ਤੇ ਮਣੀਆ ਕਹਿੰਦਾ ਹੇਮਕੁੰਟ ਸਾਹਿਬ ਜਾਣਾ, ਚੱਲੇਗਾ ਫਿਰ ਮਣੀਏ? ਹੈਂ, ਚਲੋ ਵਾਹਿਗੁਰੂ ਦੇ ਜਾਵਾਂਗੇ ਇੱਥੇ। ਪਰਸੋਂ ਕਿ ਕੱਲ ਨੂੰ? ਪਰਸੋਂ ਚੱਲਾਂਗੇ, ਬਸ ਠੀਕ ਹੈ, ਪਰਸੋਂ ਤੋਂ ਚੱਲਾਂਗੇ, ਕਰਾਵਾਂਗੇ ਤੁਹਾਨੂੰ ਵੀ ਦਰਸ਼ਨ। ਮੈਂ ਮੈਗੀ ਖਾਧੀ ਸੀ ਬਈ, ਜਮਾ ਭੋਰਾ ਵੀ ਨਹੀਂ ਡੋਲਣ ਦਿੱਤੀ। ਆਹ ਦੇਖ ਲਓ ਯਾਰ ਮਣੀ, ਕੀ ਚੀਜ਼ ਆ ਬਈ ਯਾਰ ਮੈਗੀ ਯਾਰ, ਐ ਖਾਂਦੇ ਹੁੰਦੇ ਬਈ ਯਾਰ ਤੁਸੀਂ?
ਸਾਰਾਂ ਵਾਸਤੇ ਡੋਲੀ।
ਪਹਿਲਾਂ ਤੂੰ ਦੇਖੀ ਸੂਪ ਬਣਾ ਰੱਖਿਆ ਮੈਗੀ ਦਾ, ਹੈਂ, ਤੇ ਚਮਚਾ ਦੇਖੀ ਕਿਹੜਾ ਬਈ ਯਾਰ ਤੇਰੇ ਕੋਲੇ ਯਾਰ।
ਇਹ ਮੈਗੀ ਵਾਲੀ ਆ।
ਚੜਾਈ ਤੇ ਦੇਖਣਾ ਸੂਪ ਚੜਾਈ।
ਉਹ ਸੂਪ ਵਾਲਾ ਉਹ ਪਿਆ, ਉਹ ਤੇ ਚੜਾ ਲਾਂਗੇ।
ਚੜਾਈ ਕਾਹਦੇ ਫਿਰ ਆ ਫਿਰ ਐਂ ਡੋਲੀ ਕੋ ਜਾਣਾ ਬਈ ਯਾਰ?
ਉਹ ਦੂਰ ਇਹਦਾ ਊਂ ਪੀ ਲਾਂ ਘੁੱਟਾਂ ਨਾਲ ਸੂਪ ਦਾ।
ਨਹੀਂ ਫਿਰ ਇਹ ਡੋਲੀ ਕੋ ਜਾਣਾ ਤਾਂ ਦੱਸ ਦੇ।
ਗਟਾਰਾਂ ਖਾਣਗੀਆਂ।
ਕਿਹੜੀਆਂ ਗਟਾਰਾਂ?
ਉਹ ਮੰਗੀ ਜਾਂਦੀਆਂ ਤੜਕੇ ਦੀਆਂ ਭੁੱਖੀਆਂ, ਉਹ ਫਿਰਦੀਆਂ।
ਕਿੱਥੇ ਗਟਾਰਾਂ? ਮਾਲ ਤੇਜ਼ ਆਇਆ ਲੱਗਦਾ ਮੈਨੂੰ ਮਣੀਏ।
ਮਾਲ ਤਾਂ ਅੱਖਾਂ ਵਿੱਚੋਂ ਹੀ ਨਿਕਲੀ ਜਾਂਦਾ।
ਅੱਜ ਠੰਡ ਸੀ, ਮੁੰਡੇ ਨੂੰ ਭੂਤ ਸਵਾਰ ਹੋ ਗਿਆ ਸੈਲਫੀ ਦਾ, ਤੇ ਸੈਲਫੀ ਦੇ ਦੇ ਅੱਖ ਸੇਲੀ ਚਾਕੇ ਦਾ। ਐਸੇ ਕੌਣ ਸੈਲਫੀ ਲੈਤਾ ਹੈ? ਮੈਨੂੰ ਐ ਸੀ ਮੀਂਹ ਆਊਗਾ ਪਰ ਮੀਂਹ ਆਇਆ ਨਹੀਂ, ਗਰਮੀ ਬਹੁਤ ਆ। ਚਲੋ ਚੱਲਦੇ ਆਂ ਘਰੇ, ਫਿਰ ਆਪਾਂ ਖੇਡਣ ਵੀ ਜਾਣਾ, ਯਾਰ ਆਪਣੇ ਉਡੀਕਦੇ ਹੋਣਗੇ ਖੇਡਣ ਵਾਲੇ। ਕੋਈ ਗੱਲ ਨਹੀਂ, ਕੱਲ ਨੂੰ ਮਿਲਦੇ ਆ ਯੂਨੀਵਰਸਿਟੀ।
ਕੱਲ੍ਹ ਨੂੰ ਮਿਲਦੇ ਆਂ ਬਈ ਯੂਨੀਵਰਸਿਟੀ, ਕੱਲ੍ਹ ਨੂੰ ਦੱਸਾਂਗੇ ਤੁਹਾਨੂੰ ਹੋਰ ਨੌਲੇਜ ਯੂਨੀਵਰਸਿਟੀ। ਜਲਦੀ ਆਪਾਂ ਪਹੁੰਚੇ ਘਰ ਤੇ ਗੱਗ ਹੋਰੀ ਉਡੀਕੀ ਜਾਂਦੇ ਨੇ। ਮੰਮੀ ਲਿਆ ਕੇ ਦੇ ਲੋਅਰ, ਪਾ ਕੇ ਚੱਲਦੇ ਆਂ ਬਸ। ਜਲਦੀ ਜਲਦੀ ਬੂਟ ਹੀ ਪਾ ਲਾ ਪੀਤੇ, ਉੱਥੇ ਬੰਨਾਂਗੇ। ਆਪਾਂ ਚੱਕ ਲਿਆ ਬੈਟ, ਅੱਜ ਲੱਗੀ ਨਹੀਂ ਤਿਆਰੀ ਖੇਡਣ ਦੀ ਬਾਲ ਨਾਲ, ਤੇ ਆ ਕੇ ਦੇਖਦੇ ਆਂ। ਚਲੋ। ਉਹ ਕਿੱਥੇ ਰੱਖਤਾ ਕੇਕ ਓਏ? ਆਪਾਂ ਪਹੁੰਚ ਗਏ ਗਰਾਊਂਡ, ਹੁਣੀ ਪਹੁੰਚੇ ਆ। ਦੋਨੇ ਰਿਆਂ ਕਰੀ ਜਾਂਦੇ ਆ। ਅੱਜ ਆ ਮੁੰਡੇ ਦਾ ਬਰਥਡੇ ਬਾਈ, ਹੈਪੀ ਬਰਥਡੇ ਲੱਖੇ। ਆ ਜਾ ਬਾਈ ਕੇਕ। ਤੇ ਅੱਜ ਮੈਂ ਪਾਊਂ ਪਾਊਂ ਲੱਖੇ ਚੰਗਾ ਇਹਨਾਂ ਦੀ ਵੀਡੀਓ ਦੋਨਾਂ ਦੀ ਚੰਗਾ। ਇੱਕ ਉਹ ਖੜਾ ਦੇਖ ਲੈ, ਲੈ ਭੁੱਖੜ ਭਾਂ ਦੇਖੀ। ਕੜੇ ਨਾਲ ਹੀ ਕੱਟ, ਕੜੇ ਨਾਲ ਕੱਟੇਗਾ।
Happy birthday.
Happy birthday ਬਈ, ਜ਼ਿੰਦਗੀ ਦਾ ਇੱਕ ਸਾਲ ਘਟ ਗਿਆ, ਬਹੁਤ ਬਹੁਤ ਵਧਾਈਆਂ ਤੈਨੂੰ। ਤੇਰਾ ਕੇਕ ਕੱਟਣ ਨੂੰ ਭਗਵੰਤ ਮਾਨ ਵੀ ਆਇਆ ਦੇਖੋ ਵਿੱਚ ਉਧਰ।
ਧੰਨਵਾਦ ਬਾਈ, ਬਹੁਤ ਬਹੁਤ। ਆ ਜਾਓ। ਲਓ ਜੀ ਕੈਪਟਨ ਸਾਹਿਬ।
Thank you ਬਾਈ ਬਹੁਤ ਬਹੁਤ।
ਆਓ ਜੀ।
ਆ ਜੀ ਗੱਗ, ਨੈਕਸਟ ਗੱਗ। ਆ ਜਾਓ ਆ ਜਾਓ, ਭਾ ਕੇਕ ਤਾਂ ਖਾ ਲੈ। ਆ ਜਾਓ ਬਈ, ਖਾ ਲਓ ਸਾਰੇ ਖਾ ਲਓ। ਕੇਕ ਬਹੁਤ ਸਵਾਦ ਆ ਬਈ ਯਾਰ। ਗਰਮੀ ਬਹੁਤ ਅੱਜ। ਹਾਂ ਸੁੱਟ ਦੇ। ਆ ਇੱਥੇ ਰੱਖ ਗਿਆ ਨੀ ਉਹ ਸਿੰਗਲ ਕੋ ਭੱਜ ਗਿਆ ਹੁਣ। ਲੈ ਛੱਕਾ ਚਾਹੀਦਾ, ਛੱਕਾ ਲੂਟੀ। ਏ ਏ ਏ ਏ ਉਹ ਜਵਾਕ ਨੇ ਓਏ।
ਹਟ ਜਾ, ਉਹ ਕਰਕੇ ਨਹੀਂ ਆਂਦਾ।
ਐ ਭੱਜਦਾ ਹੁੰਦਾ ਓਏ, ਉਹ ਜਾਂਦੀ ਆ। ਲੱਖੇ ਨੇ ਕੀਤੀ ਪਾਰਟੀ। ਲੱਖੇ ਬਹੁਤ ਬਹੁਤ ਧੰਨਵਾਦ ਬਈ, ਹੈਪੀ ਬਰਥਡੇ ਫੇਰ ਤੈਨੂੰ। ਕਿਉਂ ਪਾਣੀ ਕੱਢਿਆ ਜਵਾਕ ਦਾ ਓਏ?
ਸਰਹੰਦ ਵਾਲਾ ਸੂਬਾ ਲੱਗਦਾ ਓਏ। ਸਬਸਕ੍ਰਾਈਬ ਕਰਾਂਗੇ ਤੈਨੂੰ ਸ਼ੱਕਰਪਾਰਾ।
ਠੀਕ ਹੈ। ਆ ਫੜ ਲੱਗ। ਆਪਾਂ ਆ ਗਏ ਸੀ ਘਰੇ ਬਈ, ਹੁਣੀ ਬਸ ਨਹਾਉਣ ਲੱਗ ਗਏ। ਦਮ ਚੜ੍ਹ ਗਿਆ ਅੱਜ ਤਾਂ ਬਾਹਲਾ ਖੇਡੇ।